ਵਰਕਰਾਂ ਨੂੰ ਮਿਲੇ ਕਿਵੇਂ ਮਹਿਸੂਸ ਕਰਦੇ ਹੋ?
ਵਰਕਰ ਬਹੁਤ ਵਧੀਆ ਫੀਲ ਕਰ ਰਹੇ ਨੇ, ਵਧੀਆ ਮਹਿਸੂਸ ਕਰ ਰਹੇ ਨੇ। ਮੇਰੇ ਆਉਣ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਨੂੰ ਵੱਡਾ ਹੁੰਗਾਰਾ ਵਰਕਰਾਂ ਨੇ ਦਿੱਤਾ ਹੈ ਔਰ ਕਾਂਗਰਸ ਨੂੰ ਲੋਕ ਪਿਆਰ ਕਰਦੇ ਨੇ।
ਡਾਕਟਰ ਗਾਂਧੀ ਨੂੰ ਜਿਹੜੀ ਟਿਕਟ ਮਿਲੀ ਹੈ ਪਟਿਆਲੇ ਤੋਂ ਕਿਹੋ ਜਿਹੀ ਮਿਲੀ?
ਬਹੁਤ ਅੱਛੀ ਸ਼ਖਸੀਅਤ, ਵੈਸੇ ਵਰਕਰ ਸਾਰੇ ਹੀ ਵਧੀਆ ਹੁੰਦੇ ਨੇ। ਗਾਂਧੀ ਸਾਹਿਬ ਪਹਿਲਾਂ ਐਮਪੀ ਰਹੇ ਨੇ, ਉਹਨਾਂ ਦਾ ਕੋਈ ਕਿਸੇ ਨਾਲ ਵਿਰੋਧਤਾ ਨਹੀਂ, ਕਿਸੇ ਦਾ ਕੋਈ ਉਲਾਂਭਾ ਨਹੀਂ ਕਿ ਗਾਂਧੀ ਨੇ ਅਹ, ਕੋਈ ਗਲਤ ਕੰਮ ਕੀਤਾ ਹੈ। ਗਾਂਧੀ ਦੀ ਚੋਣ ਬਹੁਤ ਅੱਛੀ ਚੋਣ ਹੈ। ਕਾਂਗਰਸ ਪਾਰਟੀ ਨੇ ਟਿਕਟ ਤਾਂ ਜਿਹਨੂੰ ਮਿਲ ਜਾਂਦੀ ਉਹ ਵੀ ਜਿੱਤਦਾ, ਪਰ ਗਾਂਧੀ ਨੂੰ ਟਿਕਟ ਜਿਹੜਾ ਦਿੱਤਾ ਹੈ ਪਾਰਟੀ ਨੇ ਸੋਚ ਸਮਝ ਕੇ ਦਿੱਤਾ।
ਹਲਕੇ ਦੇ ਵੋਟਰਾਂ ਨੂੰ, ਕਾਂਗਰਸ ਪਾਰਟੀ ਦੇ ਸਮਰਥਕਾਂ ਨੂੰ ਕੀ ਕਹੋਗੇ?
ਵਰਕਰਾਂ ਨੂੰ ਇਹ ਕਹਾਂਗਾ ਕਾਂਗਰਸ ਪਾਰਟੀ ਨੂੰ ਵੋਟ ਪਾਈਏ, ਗੁੱਡ ਇੰਡੀਆ ਇੰਡੀਆ ਗੁੱਡ ਤਾਂ ਤਾਂ ਹੀ ਰਹੇਗਾ ਨਾ। ਇੰਡੀਆ ਦੀ ਸੁੱਖ ਆਪਾਂ ਮਨਾਈਏ ਤੇ ਪੰਜੇ ਤੇ ਮੋਹਰ ਲਾਈਏ।
ਜੀ, ਦੇਸ਼ ਦੇ ਅੰਦਰ ਅਗਲੀ ਸੈਂਟਰ 'ਚ ਸਰਕਾਰ ਹੈ ਜਿਹੜੀ, ਕੀ ਲੱਗਦਾ ਕੀ ਅਸਾਰ
ਕੀ ਹਾਲ ਹੈ?
ਹਾਂਜੀ,
ਦੇਸ਼ ਦੇ ਅੰਦਰ ਕਿਹਦੀ ਸਰਕਾਰ ਬਣ ਸਕਦੀ ਹੈ ਅਗਲੀ ਕੀ ਅਸਾਰ ਨੇ
ਮੋਦੀ ਕਹਿੰਦਾ ਵੀ ਸਾ- ਦੇ ਸਿੱਧੀ ਗੱਲ, ਗੁੱਡ ਇੰਡੀਆ ਸਮਝਦੇ ਨਹੀਂ? ਗੁੱਡ ਇੰਡੀਆ ਇੰਡੀਆ ਗੱਠਜੋੜ, ਗੁੱਡ ਇੰਡੀਆ।
ਜੀ।
ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ?
ਹਾਂਜੀ, ਇਹ ਅਸੈਂਬਲੀ ਦੀ ਇਲੈਕਸ਼ਨ ਆਵਾਂਗੇ, ਅਸੈਂਬਲੀ ਦੇ ਹਿਸਾਬ ਕਿਤਾਬ ਮੰਗਾਂਗੇ।
ਆਮ ਪਾਰਟੀ ਬਾਰੇ ਕੀ ਕਹਿਣਾ ਚਾਹੋਗੇ? ਇਹ ਤਾਂ ਕਹਿੰਦੇ ਨੇ 13 ਬਾਵਾਂ ਸਾਨੂੰ ਹੋਰ ਦੇ ਦਿਓ ਜੀ। ਪਹਿਲਾਂ 92 ਦਿੱਤੀਆਂ ਸੀ, ਹੁਣ 13 ਬਾਵਾਂ ਸਾਨੂੰ ਹੋਰ ਦਿਓ ਪੰਜਾਬ 'ਚ।
ਅੱਜ ਇਹ ਪੰਜਾਬ ਦੇ ਲੋਕ ਸੋਚਣਗੇ ਕਿੰਨਾ ਗੁੜ ਪਾਇਆ ਸੀ, ਕਿੰਨਾ ਮ- ਮਿੱਠਾ ਲੱਗਿਆ, ਹੁਣ ਗੁੜ ਕਿੰਨਾ ਪਾਉਣਗੇ, ਕਿੰਨਾ ਕੁ।
ਹਾਂਜੀ। ਹਾਂਜੀ।